ਜੰਡਿਆ ਜੀ ਸਾਡੇ ਸਾਰੇ-ਸਾਰੇ ਸਤਿਕਾਰਯੋਗ ਐਮਐਲਏ ਸਹਿਬਾਨ ਔਰ ਨਵੇਂ ਚੁਣੇ ਗਏ ਮੇਅਰ ਲੁਧਿਆਣਾ ਨੂੰ ਮੁਬਾਰਕਾਂ ਕਿ ਪਹਿਲੀ ਵਾਰ ਮਹਿਲਾ ਮੇਅਰ ਫੀਮੇਲ ਮੇਅਰ ਨੇ ਜਿਹੜੇ ਉਹ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਰੂਪ ਦੇ ਵਿੱਚ ਲੁਧਿਆਣਾ ਨੂੰ ਆਜਾਮ ਆਦਮੀ ਪਾਰਟੀ ਵੱਲੋਂ ਲੁਧਿਆਣਾ ਵਾਸੀਆਂ ਵੱਲੋਂ ਮਿਲੇ ਨੇ ਇਹਨਾਂ ਦੇ ਨਾਲ ਸੀਨੀਅਰ ਡਿਪਟੀ ਮੇਅਰ ਸਾਡੇ 6 ਵਾਰ ਦੇ ਕਾਉਂਸਲਰ ਸ਼੍ਰੀ ਰਕੇਸ਼ ਪ੍ਰਾਸ਼ਰ ਜੀ ਬੜੇ ਐਕਸਪੀਰੀਅੰਸ ਨੇ ਨਾਰਥ ਹਲਕੇ ਤੋਂ ਔਰ ਉਹਨਾਂ ਦੇ ਨਾਲ ਡਿਪਟੀ ਮੇਅਰ ਸਾਡੇ ਛੋਟੇ ਵੀਰ ਆਤਮ ਨਗਰ ਹਲਕੇ ਤੋਂ ਪ੍ਰਿੰਸ ਜੋਹਰ ਇਹ ਤਿੰਨੇ ਅੱਜ ਸਾਰੇ ਦੇ ਸਾਰੇ ਕਾਉਂਸਲਰਸ ਵੱਲੋਂ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਵੱਲੋਂ ਸਾਰੀ ਲੀਡਰਸ਼ਿਪ ਦੇ ਨਾਲ ਸਲਾਹ مشਵਰੇ ਤੋਂ ਬਾਅਦ ਅੱਜ ਯੂਨੈਨਿਮਸਲੀ ਇਹ ਇਲੈਕਟ ਹੋਏ ਨੇ ਔਰ ਮੈਂ ਸਮਝਦਾ ਕਿ ਇਹ ਅੱਜ ਇੱਕ ਨਵਾਂ ਇਤਿਹਾਸ ਹੈ ਜਿਹੜਾ ਉਹ ਲੁਧਿਆਣਾ ਦੇ ਦੇ ਪੁਸਤ ਦੇ ਵਿੱਚ ਲਿਖਿਆ ਜਾ ਰਿਹਾ ਹੈ ਕਿ ਜਦ ਪਹਿਲੀ ਵਾਰੀ ਮਹਿਲਾ ਕਾਉਂਸਲਰ ਜਿਹੜੇ ਕਿ ਪ੍ਰਿੰਸੀਪਲ ਨੇ ਔਰ ਡੀਆਰ ਨੇ ਔਰ ਬੜੇ ਹਾਈਲੀ ਕੁਆਲੀਫਾਈਡ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਜਿਹੜੀ ਉਹ ਸੌਂਪੀ ਗਈ ਹੈ ਸੋ ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਸਾਰੇ ਪ੍ਰੋਸੈਸ ਦੇ ਵਿੱਚ ਸਾਡੇ ਸਾਰੇ ਕਾਉਂਸਲਰਸ ਤੋਂ ਲੈ ਕੇ ਸਾਡੇ ਸਾਰੇ ਸਤਕਾਰਯੋਗ ਐਮਐਲਏ ਸਹਿਬਾਨ ਸਾਡੇ ਮੰਤਰੀ ਸਹਿਬਾਨ ਔਰ ਉਪਰ ਟਾਪ ਲੀਡਰਸ਼ਿਪ ਤੱਕ ਮਾਨ ਸਾਹਿਬ ਔਰ ਕੇਜੂਲ ਸਾਹਿਬ ਤੱਕ ਸਾਰਿਆਂ ਦੇ ਨਾਲ ਪ੍ਰੋਪਰ ਡਿਸਕਸ਼ਨ ਤੋਂ ਬਾਅਦ ਇਹ ਫੈਸਲਾ ਜਿਹੜਾ ਹੋਇਆ ਯੂਨੀਨੀਮਸ ਤੌਰ ਦੇ ਉੱਪਰ ਔਰ ਇੱਕ ਬੇਮਿਸਾਲ ਜਿੱਤ ਦੀ ਮੁਹਿੰਮ ਹੈ ਜਿਹੜੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ ਹੁਣ ਤੱਕ 46 ਕਾਰਪੋਰੇਸ਼ਨਾਂ ਕੌਂਸਲਾਂ ਔਰ ਕਮੇਟੀਆਂ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚੋਂ 35 ਦੇ ਉੱਪਰ ਇਲੈਕਸ਼ਨ ਹੋਈ ਹੈ ਮੇਰਾਂ ਦੀ ਜਾਂ ਪ੍ਰਧਾਨਾਂ ਦੀ ਮੈਨੂੰ ਇਹ ਦੱਸ ਦਿਓ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 35 ਤੋਂ ਦੇ ਵਿੱਚੋਂ 35ਾਂ ਦੇ ਉੱਪਰ ਹੀ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਮਿਊਸਪਲ ਕਾਉਂਸਲਰਸ ਨੇ ਉਹਨਾਂ ਨੂੰ ਮੇਅਰ ਜਾਂ ਪ੍ਰਧਾਨ ਹੈ ਜਿਹੜੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ 100% ਜਿੱਤ ਦਾ ਰਿਕਾਰਡ ਹੈ ਜਿਹੜਾ ਉਹ ਹਜੇ ਤੱਕ ਆਮ ਆਦਮੀ ਪਾਰਟੀ ਦਾ ਚੱਲ ਰਿਹਾ ਹੈ ਇਹਨਾਂ ਕਾਉਂਸਲਰ ਕਾਉਂਸਲਰ ਔਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਸੋ ਇੱਕ ਵਾਰ ਫੇਰ ਤੋਂ ਸਾਡੀ ਸਾਰੀ ਨਵੀਂ ਚੁਣੀ ਗਈ ਟੀਮ ਦਾ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ ਨੂੰ ਮੁਬਾਰਕਾਂ ਪ੍ਰਾਸ਼ਰ ਸਾਹਿਬ ਨੂੰ ਔਰ ਜੋਹਰ ਸਾਹਿਬ ਨੂੰ ਜਿੱਥੇ ਮੁਬਾਰਕਾਂ ਉੱਥੇ ਹੀ ਵਿਸ਼ੇਸ਼ ਤੌਰ ਤੇ ਉ체ਚੇ ਤੌਰ ਤੇ ਲੁਧਿਆਣਾ ਨਿਵਾਸੀਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਆਵਾ ਦੀ ਪਾਰਟੀ ਦੀ ਨੀਤੀਆਂ ਦੇ ਵਿੱਚ ਆਪਣਾ ਵਿਸ਼ਵਾਸ ਜਤਾਇਆ ਉੱਥੇ ਉ체ਚੇ ਤੌਰ ਤੇ ਧੰਨਵਾਦ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਲੁਧਿਆਣਾ ਦੇ ਸਾਡੇ ਬੱਗਾ ਜੀ ਭੋਲਾ ਜੀ ਔਰ ਮੈਡਮ ਸੀਨਾ ਜੀ ਕੁਲਵੰਤ ਸਿੱਧੂ ਜੀ ਔਰ ਪੱਪੀ ਜੀ ਮੁੰਡਿਆ ਸਾਹਿਬ ਔਰ ਸਾਡੇ ਵਿੱਚ ਅੱਜ ਨਹੀਂ ਰਹੇ ਸਾਡੇ ਵੱਡੇ ਵੀਰ ਗੋਗੀ ਜੀ ਉਹਨਾਂ ਦੀ ਇੱਛਾ ਸੀ ਕਿ ਇੱਕ ਬੇਤਹਾਸ਼ਾ ਰਿਕਾਰਡ ਤੋੜ ਜਿੱਤ ਦੇ ਨਾਲ ਸਾਡਾ ਮੇਅਰ ਹੈ ਜਿਹੜਾ ਉਹ ਲੁਧਿਆਣਾ ਨੂੰ ਮਿਲਣਾ ਚਾਹੀਦਾ ਸੋ ਉਹਨਾਂ ਦੀ ਵੀ ਇਹ ਅੱਜ ਇੱਛਾ ਹੈ ਮੈਂ ਸਮਝਦਾ ਕਿ ਸਾਰੀ ਦੀ ਸਾਰੀ ਟੀਮ ਨੇ ਇੱਕ ਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਉਹਨਾਂ ਦੀ ਇੱਛਾ ਦੇ ਉੱਪਰ ਵੀ ਫੁੱਲ ਨੇ ਜਿਹੜੇ ਉਹ ਚਾੜੇ ਨੇ ਤੇ ਮੈਂ ਸਾਰੀ ਨਵੀਂ ਚੁਣੀ ਗਈ ਟੀਮ ਨੂੰ ਸਾਰੇ ਕਾਉਂਸਲਰਸ ਨੂੰ ਕਹਿਣਾ ਚਾਹੂਗਾ ਕਿ ਤਗੜੇ ਹੋ ਕੇ ਜੋ ਡਿਵੈਲਪਮੈਂਟ ਦੇ ਕੰਮ ਪਿਛਲੇ ਲੰਬੇ ਸਮੇਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਲੁਧਿਆਣੇ ਦੇ ਕਾਰਪੋਰੇਸ਼ਨ ਦੇ ਘਟਾਲੇ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਬਹੁਤ ਸੁਣਦੇ ਰਹੇ ਆ ਡੰਕੇ ਦੀ ਝੋਟ ਦੇ ਉੱਪਰ ਲੋਕ ਕਹਿੰਦੇ ਰਹੇ ਨੇ ਪਰ ਪਿਛਲੀਆਂ ਸਰਕਾਰਾਂ ਨੇ ਔਰ ਜੋ ਜੋ ਕੀਤਾ ਸੋ ਹੁਣ ਸਮਾਂ ਹੁਣ ਮੌਕਾ ਸੁਨਹਿਰੀ ਮੌਕਾ ਜਿਹੜਾ ਉਹ ਲੁਧਿਆਣਾ ਦੇ ਲੋਕਾਂ ਨੇ ਦਿੱਤਾ ਤੇ ਇੱਕ ਨਵਾਂ ਅਧਿਆਇ ਹੈ ਜਿਹੜਾ ਨਵਾਂ ਚੈਪਟਰ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦਾ ਜੋ ਕਿ ਇੰਡਸਟਰੀਅਲ ਹੱਬ ਹੈ ਜੋ ਕਿ ਦਿਲ ਹੈ ਪੂਰੇ ਪੰਜਾਬ ਦਾ ਅ ਡਿਵੈਲਪਮੈਂਟ ਦਾ ਇੱਕ ਨਵਾਂ ਚੈਪਟਰ ਲਿਖਣ ਦਾ ਅੱਜ ਤੋਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਓਪੋਜੀਸ਼ਨ ਨਾ ਵਧਾਈ ਨਹੀਂ ਦਿੰਦੀ ਨਜ਼ਰ ਆ ਰਹੀ ਓਪੋਜੀਸ਼ਨ ਨਾਰਾਜ਼ ਹੈ ਓਪੋਜੀਸ਼ਨ ਇਹ ਤਾਂ ਨਾਰਾਜ਼ ਹੀ ਰਹਿਣਾ ਜੀ ਉਹ ਤਾਂ ਜਿਵੇਂ ਉਹਨਾਂ ਦਾ ਜੋ ਕੰਮ ਤਾਂ ਉਹ ਹੋ ਰਿਹਾ ਹੈ ਕਿ ਜਿਵੇਂ ਜਿਵੇਂ ਜਵਾਖ ਹਾਰਦਾ ਹੁੰਦਾ ਔਰ ੁੰਡੀ ਪਾ ਲੈਂਦੇ ਉਹਨਾਂ ਦਾ ਕੰਮ ਤਾਂ ਉਹ ਹੈ ਹੁਣ ਜਿੱਤੇ ਪਹਿਲੀ ਵਾਰੀ ਮੀਡੀਆ ਨੂੰ ਵੀ ਆਊਟ ਕਰਕੇ ਆ ਗਿਆ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਦਾ ਕੀ ਕੀ ਕਹਿ ਰਹੇ ਸੀ ਉਹ ਕਹਿ ਰਹੇ ਸੀ ਕਿ ਵੋਟਿੰਗ ਹੋਣੀ ਚਾਹੀਦੀ ਹੈ ਐਕਟ ਦੇ ਵਿੱਚ ਲਿਖਿਆ ਹੈ ਬੈਲਟ ਦੇ ਵਿੱਚ ਉਹਨਾਂ ਨੂੰ ਕਹੋ ਉਹ ਬਿਨਾ ਪੜੇ ਆ ਜਾਂਦੇ ਨੇ ਇੱਥੇ ਵੀ ਬਿਨਾ ਪੜੇ ਆ ਗਏ ਤੇ ਵਿਧਾਨ ਸਭਾ ਦੇ ਵਿੱਚ ਵੀ ਬਿਨਾ ਪੜੇ ਜਾਂਦੇ ਨੇ ਉਹਨਾਂ ਨੂੰ ਕਹੋ ਕਿ ਐਕਟ ਦੇ ਵਿੱਚ ਹੀ ਪ੍ਰੋਵੀਜ਼ਨ ਹੈ ਜਿਹੜੀ ਉਹ ਬਾਇਡ ਰੇਜ਼ਿੰਗ ਹੈਂਡਸ ਹੈ ਜੇ ਉਹਨਾਂ ਕੋਲ ਨਹੀਂ ਕਾਪੀ ਹੈਗੀ ਤਾਂ ਮੈਂ ਉਹਨਾਂ ਨੂੰ ਕਾਪੀ ਭੇਜ ਦੂੰਗਾ। ਇੱਕ ਕਈ ਤਾਂ ਕਹਿੰਦੇ ਸਾਨੂੰ ਬੁਝਾਈ ਦੇ ਦਿੰਦੇ ਨਹੀਂ ਸਕਦਾ ਸਰ ਉਹਦੇ ਸਾਹਮਣੇ ਗੱਲਬਾਤ ਦੇਖੋ ਸੁਣੋ ਤੁਸੀਂ ਤੁਸੀਂ ਇਹ ਗੱਲ ਜਲੰਧਰ ਵੀ ਆਈ ਸੀਗੀ ਜੋ ਇਸ ਹਾਊਸ ਦਾ ਡੈਕਰਮ ਹੁੰਦੇ ਨੇ ਜੀ ਇਲੈਕਸ਼ਨ ਦਾ ਉਹਦੇ ਵਿੱਚ ਸਿਰਫ ਆਫੀਸਰ ਜਿਨ੍ਹਾਂ ਨੇ ਇਲੈਕਸ਼ਨ ਕੰਡਕਟ ਕਰਨੀ ਹੈ ਔਰ ਜਿਨ੍ਹਾਂ ਦੀ ਵੋਟ ਹੈ ਉਹਦੇ ਚ ਐਮਸੀ ਔਰ ਕਨਸਰਨਡ ਐਮਐਲਏ ਉਹ ਹੁੰਦੇ ਨੇ ਕਦੇ ਵੀ ਇਲੈਕਸ਼ਨ ਪ੍ਰੋਸੈਸ ਨੂੰ ਲਾਈਵ ਮੀਡੀਆ ਕਦੇ ਵੀ ਕਵਰ ਨਹੀਂ ਕਰਦਾ ਆ ਹੁਣ 10 ਮਿੰਟ ਪਹਿਲਾਂ ਇਲੈਕਸ਼ਨ ਮੁੱਕੇ ਤੁਹਾਡੇ ਸਨਮੁਖ ਹੋ ਰਹੇ ਆ ਅਰਣਾ ਸਾਹਿਬ ਪੰਜ ਮੇਅਰ ਤੁਸੀਂ ਬਣਾਇਨੇ ਜिले ਵਿੱਚ ਹਾਂਜੀ ਕੱਲਾ ਮਹਿਲਾ ਕੋਲ ਚੁਣੀ ਗਈ ਚਾਰ ਨਹੀਂ ਤੁਹਾਡਾ ਕੀ ਕਹਿਣਾ ਵੀ ਲੁਧਿਆਣਾ ਨਹੀਂ ਤੁਹਾਡਾ ਤੁਹਾਡਾ ਕੀ ਕਹਿਣਾ ਚਾਹੁੰਦੇ ਤੁਸੀਂ ਲੁਧਿਆਣਾ ਚ ਮਹਿਲਾ ਨਹੀਂ ਹੋਣੀ ਕਹੀਦੇ ਸੀ ਪੰਜਾਬ ਦੀ ਇੱਕ ਖਾਲੀ ਸਰਕਾਰ ਸਾਡੀ ਪਹਿਲ ਹੈ ਨਹੀਂ ਉਹਦੇ ਚ ਦਿੱਕਤ ਕੀ ਹੈ ਜੀ ਮੈਂ ਤਾਂ ਕਹਿੰਦਾ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਆਹੋ ਜੀ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਨਾ ਸਰ ਇੱਕ ਮਿੰਟ ਜੀ ਸਰ ਇੱਕ ਮਿੰਟ ਸਰ ਇੱਕ ਮਿੰਟ ਸਰ ਇੱਕ ਮਿੰਟ ਬੱਚੋ ਜੀ ਇੱਕ ਵਾਰ ਜੀ ਬਾਜ ਨਾ ਲੈ ਵੱਖਰੇ और य कहना चाहनी हूँ कि पहले का धनबाद इस्तेमाल ਪਈ ਇੱਕੋ ਜਿੰਨਾ ਹੀ ਸੋਚਾ ਉਪਯੋਗੀ ਹੁੰਦੀ ਮੈਂ ਇਹੇ ਕਹਾਂਗੀ ਕਿ ਅਸੀਂ ਸਾਰੇ ਰਾਜ ਦੇ ਜਿਸ ਤੋਂ ਪਹਿਲਾਂ ਐਮਐਲਏ ਸਾਹਿਬਾਨ ਇਨਾ ਡਵੈਲਪਮੈਂਟ ਦਾ ਕੰਮ ਲੁਧਿਆਣੇ ਦੇ ਵਿੱਚ ਕਰ ਰਹੇ ਨੇ ਉਹਨਾਂ ਦੇ ਨਾਲ ਮੁੱਦੇ ਨਾਲ ਮੁੱਦਾ ਲਾ ਕੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜੇ ਲੁਧਿਆਣੇ ਦੇ ਡਵੈਲਪਮੈਂਟ ਦੇ ਕੰਮ ਹੈ ਉਹ ਵਰਤੋਂ ਬਾਤ ਕੀਤੀ ਜਾਣੀ ਮੈਂ ਤੁਹਾਡੇ ਆਪਣੇ ਏਰੀਆ ਦੇ ਵਿੱਚ ਗੁੰਡੇ ਨਾਲੇ ਦਾ ਮੁੱਦਾ ਬਹੁਤ ਸਰਗਰਮ ਹੈ ਉਹਦੀ ਕੀ ਪਲੈਨਿੰਗ ਰਹੇਗੀ ਜੋ ਵੀ ਫਰਦਰ ਪਲੈਨਿੰਗ ਹੋਏਗੀ ਲਗਾਤਾਰ ਉਤੇ ਕੰਮ ਚੱਲ ਰਿਹਾ ਹੈ ਔਰ ਜੋ ਵੀ ਕੰਮ ਹੋਏਗਾ ਪੋਜੀਟਿਵ ਵੇ ਨਾਲ ਹੋਏਗਾ ਲੁਧਿਆਣੇ ਦੇ ਕੱਲ ਇੱਕ ਹਿੱਸਾ ਹੀ ਨਹੀਂ ਹਰ ਹਿੱਸੇ ਦੇ ਵਿੱਚ ਜਿੱਥੇ ਡਿਵੈਲਪਮੈਂਟ ਦੀ ਲੋੜ ਹੈ ਉਹਨੂੰ ਪੂਰਾ ਕਰਕੇ ਲੁਧਿਆਣੇ ਨੂੰ ਨੰਬਰ 1 ਸ਼ਹਿਰ ਬਣਾਇਆ ਜਾਵੇ ਮੈਡਮ ਕ腐ਸ਼ਨ ਨੂੰ ਲੈ ਕੇ ਗਵਰਨਮੈਂਟ ਕ腐ਸ਼ਨ ਨੂੰ ਲੈ ਕੇ ਨਗਰ ਨਿਗਮ ਨਗਰ ਨਿਗਮ ਦੇ ਵਿੱਚ ਬਹੁਤ ਸਾਰੀ ਕ腐ਸ਼ਨ ਹੁੰਦੀ ਹੈ ਕਿਤੇ ਨਾ ਕਿਤੇ ਉੱਥੇ ਕਿਸ ਤਰ੍ਹਾਂ ਨੱਥ ਪਾਈ ਜਾਉਂਦੀ ਹੈ ਆਧਿਨ ਰਾਜ ਮੇਰਾ ਆਮ ਆਦਮੀ ਪਾਰਟੀ ਦਾ ਇੱਕੋ ਹੀ ਪੀਚਰ ਇਮਾਨਦਾਰੀ ਦੇ ਨਾਲ ਕੰਮ ਕਰਨਾ ਅੱਜ ਉਸ ਇਮਾਨਦਾਰੀ ਦੀ ਮਿਸਾਲ ਤੁਹਾਡੇ ਸਾ ਸਰਬ ਸਾਰੇ ਕਾਉਂਸਲਰ ਸਹਿਬਾਨ ਬੈਠੇ ਨੇ ਔਰ ਇਸ ਪਿੱਛੇ ਨੂੰ ਮੁੱਖ ਰੱਖਦੇ ਹੋਏ ਜੋ ਕਰਪਸ਼ਨ ਹੈ ਉਹਦੇ ਵੀ ਨੱਕ ਪਾਈ ਜਾਏਗੀ ਔਰ ਡੇ 1 ਤੋਂ ਜਿਹੜਾ ਉਹ ਕੰਮ ਪੂਰੇ ਪੂਰੇ ਤਰੀਕੇ ਨਾਲ ਕੀਤਾ ਜਾਏਗਾ ਆਪੋਜੀਸ਼ਨ ਨੂੰ ਲੈ ਕੇ ਕਿਵੇਂ ਚੱਲੋਗੇ ਜੀ ਆਪੋਜੀਸ਼ਨ ਲੈ ਕੇ ਕਿਵੇਂ ਜਮਾ ਅੱਜ ਉਹਨਾਂ ਦਾ ਆਪੋਜੀਸ਼ਨ ਹੈ ਜਿਹੜਾ ਬਾਹਰ ਦੇਖਿਆ ਕਿ ਉਹਨਾਂ ਨਾਲ ਲੈ ਕੇ ਚੱਲਾਂਗੇ ਜੀ ਕਿਉਂ ਸਮਝੋ